ਅਤੇ ਕਮਜ਼ੋਰ ਹੁੰਦਾ ਜਾਂਦਾ ਹੈ।
ਹੂੰ ਅਤੇ ਨਾਲ ਕਮਜ਼ੋਰ ਵੀ ਹੁੰਦਾ ਜਾਂਦਾ। ਉਸ ਤੋਂ ਅੱਗੇ ਪੜਾਂਗੇ। ਹਾਂਜੀ।
ਅਤੇ ਮੈਂ ਤੇਰੇ ਚੇਲ ਚੇਲਿਆਂ ਨੂੰ ਕਿਹਾ ਸੀ ਜੋ ਉਹਨੂੰ ਕੱਢ ਦੇਣ, ਪਰ ਉਹ ਨਾ ਕੱਢ ਸਕੇ।
ਹੂੰ ਪੜ੍ਹੀਏ।
ਉਸਨੇ ਉਹਨਾਂ ਨੂੰ ਉੱਤਰ ਦਿੱਤਾ, ਹੇ ਅ- ਅਵਿਸ਼ਵਾਸੀ ਲੋਕੋ, ਮੈਂ ਕਦ ਤੱਕ ਤੁਹਾਡੇ ਨਾਲ ਰਹਾਂਗਾ ਅਤੇ ਕਦ ਤੱਕ ਤੁਹਾਡੀ ਸਹਾਂਗਾ?
ਹੂੰ
ਉਹਨੂੰ ਮੇਰੇ ਕੋਲ ਲਿਆਓ।
ਹੂੰ ਪ੍ਰਭੂ ਨੇ ਕੀ ਕਿਹਾ ਵੀ ਹੁਣ ਤੁਸੀਂ ਮੇਰੇ ਕੋਲ ਲਿਆਓ। ਚੇਲਿਆਂ ਨੇ ਜ਼ੋਰ ਲਾ ਲਿਆ ਆ, ਤੇ ਪ੍ਰਭੂ ਨੇ ਕਿਹਾ ਵੀ ਹੇ ਬੇਪਰਤੀਤ ਪੀੜ੍ਹੀ, ਕਦ ਤੋੜੀ ਮੈਂ ਤੁਹਾਡੀ ਸਹਾਂਗਾ? ਤੁਹਾਡੇ ਅੰਦਰ ਪੂਰਾ ਵਿਸ਼ਵਾਸ ਹੀ ਨਹੀਂ ਹੈ, ਤੁਹਾਡੇ ਅੰਦਰ ਕਾਮਿਲ ਵਿਸ਼ਵਾਸ ਹੀ ਨਹੀਂ ਆ, ਤੇ ਹੁਣ ਉਸ ਨੂੰ ਮੇਰੇ ਕੋਲ ਤੁਸੀਂ ਲੈ ਕੇ ਆਓ। ਉਸ ਤੋਂ ਅੱਗੇ ਪੜਾਂਗੇ।
ਉਹ ਉਸ ਨੂੰ ਪ੍ਰਭੂ ਕੋ ਪ੍ਰਭੂ ਦੇ ਕੋਲ ਲਿਆਏ ਅਤੇ ਜਦੋਂ ਉਸ ਨੇ ਉਹਨੂੰ ਵੇਖਿਆ ਤਾਂ ਦੁਸ਼ਟ ਆਤਮਾ ਨੇ ਉਸੇ ਸਮੇਂ ਉਹਨੂੰ ਬਹੁਤ ਮਰੋੜਿਆ ਅਤੇ ਉਹ ਉਸੇ ਸਮੇਂ ਡਿੱਗ ਪਿਆ ਅਤੇ ਝੱਗ ਛੱਡਦਾ ਹੋਇਆ ਲੇਟਣ ਲੱਗਾ।
ਹੂੰ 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 ਹਾਲੇਲੂਇਆ। ਦੇਖੋ, ਜਦੋਂ ਪ੍ਰਭੂ ਯਿਸੂ ਮਸੀਹ ਦੇ ਕੋਲ ਉਹਨੂੰ ਲੈ ਕੇ ਆਏ ਨਾ, ਤੇ ਪ੍ਰਭੂ ਨੇ ਕੁਛ ਕਿਹਾ ਵੀ ਨਹੀਂ, ਖਾਲੀ ਵੇਖਿਆ ਹੀ ਆ। ਹਾਲੇ ਵੇਖਣ ਦੇ ਵਿੱਚ ਇੰਨੀ ਸਮਰੱਥ ਆ ਪ੍ਰਭੂ ਯਿਸੂ ਮਸੀਹ ਦੇ। ਜਦੋਂ ਵੇਖਿਆ ਤਾਂ ਉਹ ਧਰਤੀ ਦੇ ਉੱਪਰ ਕੀ ਹੋਇਆ? ਡਿੱਗ ਪਿਆ, ਤੇ ਉਦਾਂ ਕਰਨ ਲੱਗ ਪਿਆ ਜਿੱਦਾਂ ਪਹਿਲਾਂ ਕਰਦਾ ਸੀਗਾ। ਹਨਾ, ਪ੍ਰਭੂ ਦੇ ਵਿੱਚ ਇੰਨੀ ਸਮਰੱਥ ਆ। ਗਰਸੇਨੀ ਭੂਤਾਂ ਵਾਲਾ, ਜਿਹਦੇ ਵਿੱਚ ਭੂਤਾਂ ਦਾ ਲਸ਼ਕਰ ਸੀਗਾ, ਲਸ਼ਕਰ ਮਤਲਬ ਜੱਥਾ ਸੀ, ਪੂਰੀ ਫੌਜ ਸੀ ਉਹਦੇ ਵਿੱਚ ਨਾ, ਉਹਨੇ ਵੀ ਪ੍ਰਭੂ ਯਿਸੂ ਮਸੀਹ ਨੂੰ ਵੇਖਿਆ ਸੀਗਾ ਤੇ ਪਤਾ ਲੱਗ ਗਿਆ ਸੀਗਾ ਵੀ ਸਰਵ ਸ਼ਕਤੀਮਾਨ ਪਰਮੇਸ਼ਰ ਦਾ ਪੁੱਤਰ ਮੇਰੇ ਵੱਲ ਆ ਰਿਹਾ ਆ। ਤੇ ਉਹਨੇ ਕਿਹਾ ਮੈਨੂੰ ਕਿਉਂ ਸਤਾਉਣਾ? ਹਾਲੇ ਪ੍ਰਭੂ ਨੇ ਕੁਛ ਕੀਤਾ ਵੀ ਨਹੀਂ, ਹੈਨਾ। ਇੱਥੇ ਵੀ ਉਹੀ ਹਾਲਤ ਹੋਈ ਆ, ਪਰ ਉਹਨੇ ਵੇਖਿਆ ਹੀ ਆ, ਤੇ ਉਹ ਜਿੱਦਾਂ ਵੇਖਿਆ ਤੇ ਜਿਹਦੇ ਅੰਦਰ ਗੂੰਗੀ ਆਤਮਾ ਸੀਗੀ ਉਹ ਧਰਤੀ ਉੱਤੇ ਡਿੱਗ ਪਿਆ। ਧਰਤੀ ਉੱਤੇ ਡਿੱਗਣ ਦੇ ਨਾਲ ਜਿਹੜਾ ਸੀਗਾ ਉਹਦਾ ਪਹਿਲਾਂ ਵਾਲਾ ਹਾਲ ਜਿਹੜਾ ਸੀਗਾ ਉਹ ਹੋ ਗਿਆ। ਉਸ ਤੋਂ ਅੱਗੇ ਪੜਾਂਗੇ।
ਉਸਨੇ ਉਹ ਉਹ ਉਸਨੇ ਉਹਦੇ ਪਿਤਾ ਨੂੰ ਪੁੱਛਿਆ, ਇਸ ਦਾ ਇਹ ਹਾਲ ਕਦੋਂ ਤੋਂ ਹੈ?
ਹੂੰ ਹਾਂਜੀ, ਪੜ੍ਹੀਏ।
ਉਹ ਬੋਲਿਆ, ਛੋਟੇ ਹੁੰਦਿਆਂ ਹੀ ਹੀ ਤੋਂ।
ਹੂੰ ਹਾਂ, ਇਹ ਬਿਮਾਰੀ ਕਦੋਂ ਤੋਂ ਸੀਗੀ? ਬਚਪਨ ਤੋਂ ਸੀਗੀ ਇਹ ਬਿਮਾਰੀ। ਕਈ ਬਿਮਾਰੀਆਂ ਬਚਪਨ ਤੋਂ ਹੁੰਦੀਆਂ ਤੇ ਐਸਾ ਵੀ ਨਹੀਂ ਕਿ ਸਾਰੀਆਂ ਬਿਮਾਰੀਆਂ ਲਾ ਇਲਾਜ ਹੀ ਆ। ਲਾ ਇਲਾਜ ਬਿਮਾਰੀਆਂ ਦਾ ਵੀ ਇਲਾਜ ਹੈ ਪਰਮੇਸ਼ਰ ਦੇ ਕੋਲ। ਉਹ ਇਲਾਜ ਹੈ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦਾ ਪਵਿੱਤਰ ਲਹੂ, ਜਿਹੜਾ ਸਾਰੀਆਂ ਬਿਮਾਰੀਆਂ ਨੂੰ ਸਾਨੂੰ ਕੀ ਕਰਦਾ ਆ? ਸ਼ੁੱਧ ਕਰਦਾ, ਛੁਟਕਾਰਾ ਦਿੰਦਾ ਆ। ਲਹੂ ਦੇ ਦੁਆਰਾ, ਲਹੂ ਦੇ ਦੁਆਰਾ ਸਾਡਾ ਛੁਟਕਾਰਾ, ਲਹੂ ਦੇ ਦੁਆਰਾ ਸਾਡੀ ਮੁਕਤੀ ਆ। ਤੇ ਉਹ ਕਹਿੰਦਾ ਵੀ ਇਹਨੂੰ ਬਚਪਨ ਤੋਂ ਹੀ ਆ ਇਹ ਬਿਮਾਰੀ। ਪੜਾਂਗੇ ਉਸ ਤੋਂ ਅੱਗੇ।
ਅਤੇ ਕਈ ਵਾਰੀ ਉਸਨੇ ਇਹਨੂੰ ਅੱਗ ਵਿੱਚ ਅਤੇ ਪਾਣੀ ਵਿੱਚ ਵੀ ਸੁੱਟਿਆ।
ਹਾਂ, ਦੇਖੋ ਇੰਨਾ ਬੁਰਾ ਹਾਲ ਉਹਦਾ, ਆਪਾਂ ਅੱਗੇ ਪੜ੍ਹ ਕੇ ਆਏ ਹਾਂ, ਇੰਨਾ ਬੁਰਾ ਹਾਲ ਉਹਦਾ ਹੋ ਜਾਂਦਾ ਆ। ਇਹ ਤੋਂ ਇਲਾਵਾ ਕਹਿੰਦਾ ਵੀ ਇਸ ਜਿਹੜੀ ਗੂੰਗੀ ਆਤਮਾ ਇਹਦੇ ਵਿੱਚ ਆ, ਇਹਨੇ ਇਹਨੂੰ ਕਈ ਵਾਰੀ ਪਾਣੀ ਵਿੱਚ ਵੀ ਤੇ ਕਈ ਵਾਰੀ ਅੱਗ ਵਿੱਚ ਵੀ ਸੁੱਟਿਆ, ਪਰ ਇਹਨੂੰ ਪਤਾ ਨਹੀਂ ਲੱਗਦਾ। ਉਸ ਬਿਮਾਰੀ ਦੀ ਹਾਲਤ ਵਿੱਚ, ਉਹ ਦੁਸ਼ਟ ਆਤਮਾ ਦੀ ਹਾਲਤ ਦੇ ਵਿੱਚ, ਮਿਰਗੀ ਦੀ ਹਾਲਤ ਦੇ ਵਿੱਚ ਉਸ ਆਤਮਾ ਨੇ, ਉਸ ਬਦਰੂਹ ਨੇ ਇਹਨੂੰ ਕਈ ਵਾਰੀ ਪਾਣੀ ਵਿੱਚ ਵੀ ਸੁੱਟਿਆ ਤੇ ਕਈ ਵਾਰੀ ਅੱਗ ਵਿੱਚ ਵੀ। ਦੇਖੋ, ਪਾਣੀ ਵਿੱਚ ਸੁੱਟਿਆ, ਕਈ ਵਾਰ ਉਹਨੂੰ ਗੋਤਾ ਵੀ ਆ ਜਾਂਦਾ ਹੋਵੇਗਾ, ਹੈ ਨਾ, ਬੁਰਾ ਹਾਲ ਉਹਦਾ ਹੋ ਜਾਂਦਾ ਹੋਵੇਗਾ। ਜਦੋਂ ਅੱਗ ਵਿੱਚ ਸੁੱਟਦਾ ਹੋਵੇਗਾ, ਉਹ ਸੜ ਵੀ ਜਾਂਦਾ ਹੋਵੇਗਾ। ਐਸਾ ਇੱਕ ਵਾਰੀ ਨਹੀਂ ਹੋਇਆ, ਬਚਪਨ ਤੋਂ ਹੀ ਲਗਾਤਾਰ ਹੋ ਰਿਹਾ ਆ। ਕਈ ਵਾਰੀ ਅੱਗ ਵਿੱਚ ਵੀ ਉਹ ਡਿੱਗ ਪੈਂਦਾ ਸੀਗਾ, ਹੱਥ ਪੈਰ ਉਹਦੇ ਸੜ ਸੁੜ ਜਾਂਦੇ ਸੀਗੇ, ਹੈ ਨਾ। ਉਸ ਤੋਂ ਅੱਗੇ ਪੜਾਂਗੇ। ਹਾਂਜੀ।
ਜੋ ਇਹਦਾ ਨਾਸ ਕਰੇ। ਪਰ ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਸਾਡੇ ਉੱਤੇ ਤਰਸ ਖਾ ਕੇ ਸਾਡੀ ਸਹਾਇਤਾ ਕਰੋ।
ਹੂੰ ਹਾਂ, ਦੇਖਿਆ ਵੀ ਇਹ ਕਦੀ ਕਈ ਵਾਰੀ ਅੱਗ ਵਿੱਚ ਡਿੱਗਦਾ, ਕਦੀ ਪਾਣੀ ਵਿੱਚ ਡਿੱਗ ਪੈਂਦਾ, ਤਾਂ ਕਿ ਇਹਦਾ ਨਾਸ਼ ਇਹਦਾ ਨਾਸ਼ ਹੋ ਜਾਵੇ। ਸਾਡਾ ਨਾਸ਼ ਕੌਣ ਕਰਨਾ ਚਾਹੁੰਦਾ ਭਲਾ? ਸ਼ੈਤਾਨ ਦੀ ਫੌਜ, ਸ਼ੈਤਾਨ ਦੀਆਂ ਜਿਹੜੀਆਂ ਉਹਦੀਆਂ ਫੌਜਾਂ ਆ, ਸ਼ੈਤਾਨ ਸਾਡਾ ਨਾਸ਼ ਕਰਨਾ ਚਾਹੁੰਦਾ, ਪਰ ਪ੍ਰਭੂ ਅਵਿਨਾਸ਼ੀ ਪਰਮੇਸ਼ਵਰ ਆ, ਉਹ ਸਾਨੂੰ ਨਾਸ਼ ਤੋਂ ਨਾਸ਼ ਤੋਂ ਬਚਾ ਲੈਂਦਾ ਆ। ਤੇ ਉਸ ਪਿਓ ਨੇ ਦੱਸਿਆ ਇਹਨੂੰ ਕਈ ਵਾਰੀ ਪਾਣੀ ਵਿੱਚ ਵੀ ਇਹ ਡਿੱਗ ਪੈਂਦਾ ਆ, ਬਿਮਾਰ, ਉਹ ਜਿਹੜਾ ਬਿਮਾਰ ਜਦੋਂ ਹੁੰਦਾ ਆ, ਜਦੋਂ ਦੁਸ਼ਟ ਆਤਮਾ ਤੇ ਹਾਵੀ ਹੁੰਦਾ, ਪਾਣੀ ਵਿੱਚ ਵੀ ਡਿੱਗਦਾ ਆ, ਅੱਗ ਵਿੱਚ ਵੀ ਡਿੱਗਦਾ ਆ, ਤਾਂ ਕਿ ਇਹਦਾ ਨਾਸ਼ ਹੋ ਜਾਵੇ। ਪਰ ਇਹਦੇ ਨਾਸ਼ ਹੋਣ ਤੋਂ ਪਰਮੇਸ਼ਵਰ ਇਹਨੂੰ ਬਚਾ ਕੇ ਰੱਖਿਆ ਸੀ। ਪਤਾ ਕਿਉਂ? ਕਿਉਂਕਿ ਪਰਮੇਸ਼ਵਰ ਨੇ ਇਸ ਦੀ ਬਿਮਾਰੀ ਤੋਂ ਆਪਣੇ ਨਾਮ ਨੂੰ ਜਲਾਲ ਦੇਣਾ ਸੀ। ਬੋਲੋ ਹਾਲੇਲੂਇਆ। ਕਈ ਵਾਰ ਸਾਡੇ ਉੱਪਰ ਬਿਮਾਰੀਆਂ ਇੱਦਾਂ ਦੀਆਂ ਹੁੰਦੀਆਂ ਆ ਤੇ ਉਹਨਾਂ ਬਿਮਾਰੀਆਂ ਦੇ ਆਉਣ ਤੋਂ ਹੀ ਪਰਮੇਸ਼ਵਰ ਦਾ ਨਾਮ ਉੱਚਾ ਹੁੰਦਾ ਆ। ਆਮੀਨ। ਕਈ ਵਾਰ ਬਿਮਾਰੀਆਂ ਸਾਨੂੰ ਕਮਜ਼ੋਰ, ਅਸੀਂ ਕਹਿੰਦੇ ਵੀ ਬਿਮਾਰੀ ਇਹ ਕਮਜ਼ੋਰ ਕਰ ਗਈ, ਪਰ ਇਹ ਵੀ ਵੇਖੋ ਕਿ ਤੁਹਾਡੀ ਬਿਮਾਰੀ ਤੋਂ ਤੁਹਾਨੂੰ ਪਰਮੇਸ਼ਰ ਚੰਗਾ ਕੀਤਾ ਤੇ ਪਰਮੇਸ਼ਰ ਨੇ ਆਪਣੇ ਨਾਮ ਨੂੰ ਉੱਚਾ ਉੱਚਾ ਕੀਤਾ ਆ। ਪਰਮੇਸ਼ਰ ਕਈ ਵਾਰ ਸਾਡੇ ਤੇ ਬਿਮਾਰੀ ਇਸ ਤਰ੍ਹਾਂ ਦੀ ਦੇ, ਦੇ ਦਿੰਦੇ ਆ ਜਿਸ ਤੋਂ ਆਪਣੇ ਨਾਮ ਨੂੰ ਵਡਿਆਈ ਦੇਣੀ ਚਾਹੁੰਦੇ ਆ। ਸੋ ਕੀ ਕੀਤਾ ਆ, ਇਸ ਬੱਚੇ ਨੂੰ ਜਿਹੜਾ ਬਹੁਤ ਕਸ਼ਟ ਮਿਲਦਾ ਸੀਗਾ, ਦੁੱਖ ਮਿਲਦਾ ਸੀਗਾ, ਉਸ ਤੋਂ ਅੱਗੇ ਪੜ੍ਹਾਂਗੇ। ਹਾਂਜੀ, ਹਾਂ, ਉਹਨੇ ਉਸੇ ਉਹਦੇ ਪਿਤਾ ਨੇ ਕੀ ਕਿਹਾ ਕਿ ਸਾਡੇ ਉੱਤੇ ਤਰਸ ਕਰ, ਅਸੀਂ ਬਹੁਤ ਦੁਖੀ ਹਾਂ, ਅਸੀਂ ਪਰੇਸ਼ਾਨ ਹਾਂ, ਜੇਕਰ ਤੂੰ ਕੁਛ ਸਾਡੇ ਉੱਤੇ ਕਰ ਸਕਦਾ ਆ ਤੇ ਸਾਡੇ ਉੱਤੇ ਕੀ ਕਰ, ਤਰਸ ਕਰ। ਉਸ ਤੋਂ ਅੱਗੇ ਪੜ੍ਹਾਂਗੇ ਜੀ।
ਯਿਸੂ ਨੇ ਉਹਨੂੰ ਆਖਿਆ, ਜੇ ਤੁਸੀਂ ਕਰ ਸਕਦੇ ਹੋ, ਇਹ ਇਹ ਕੀ ਗੱਲ ਹੈ?
ਹੂੰ ਹੂੰ
ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਹੈ।
ਹਾਂ, ਪ੍ਰਭੂ ਨੇ ਕਿਹਾ ਵੀ ਤੁਸੀਂ ਕਰ ਸਕਦੇ ਹੋ, ਇਹ ਕਿਹੜੀ ਗੱਲ ਹੋਈ? ਏਦਾਂ ਨਹੀਂ ਆ। ਪ੍ਰਭੂ ਨੇ ਕਿਹਾ, ਪ੍ਰਭੂ ਨੇ ਕਿਹਾ ਜਿਹੜਾ ਵਿਸ਼ਵਾਸ ਕਰਦਾ ਉਹਦੇ ਲਈ ਸਭ ਕੁਛ ਹੋ ਸਕਦਾ, ਸਭ ਕੁਛ ਪੋਸੀਬਲ ਹੈ। Everything is possible in Jesus name. ਪਰ ਪ੍ਰਭੂ ਯਿਸੂ ਦੇ ਨਾਮ ਵਿੱਚ ਕੀ ਹੈ? ਸਾਰਾ ਕੁਛ ਹੋ ਸਕਦਾ ਆ। ਪ੍ਰਭੂ ਨੇ ਕਿਹਾ ਇਹ ਕਿਹੜੀ ਗੱਲ ਹੋਈ ਤੁਸੀਂ ਕਹਿੰਦੇ ਵੀ ਜੇ ਤੂੰ ਕਰ ਸਕਦਾ ਆ? ਪ੍ਰਭੂ ਸਭ ਕੁਛ ਕਰਨ ਦੀ ਕੁਦਰਤ। ਇਹ ਤਾਂ ਬਿਮਾਰ ਆ, ਬਦਰੂਹ ਆ, ਤੇ ਪ੍ਰਭੂ ਯਿਸੂ ਮਸੀਹ ਨੇ ਮੁਰਦਿਆਂ ਨੂੰ ਜਿੰਦਾ ਕੀਤਾ। ਲਾਜ਼ਰ ਕਬਰ ਵਿੱਚੋਂ ਬਾਹਰ ਨਹੀਂ ਆਇਆ? ਆ ਗਿਆ ਸੀ, ਉਸੇ ਵੇਲੇ ਆ ਗਿਆ। ਮਰਿਆ ਹੋਇਆ ਲਾਜ਼ਰ, ਚਾਰ ਦਿਨ ਹੋ ਗਏ ਉਹਨੂੰ ਪਏ ਨੂੰ ਕਬਰ ਵਿੱਚ, ਪਰ ਉਹਦੇ ਕੰਨਾਂ ਦੇ ਵਿੱਚ ਵੀ ਪ੍ਰਭੂ ਯਿਸੂ ਮਸੀਹ ਦੀ ਆਵਾਜ਼ ਚਲੇ ਗਈ ਹੈ। ਪ੍ਰਭੂ ਕਹਿੰਦਾ ਲਾਜ਼ਰ ਕਬਰ ਵਿੱਚੋਂ ਬਾਹਰ ਆ ਜਾ, ਤੇ ਉਹ ਕਬਰ ਵਿੱਚੋਂ ਉੱਠ ਕੇ ਬਾਹਰ ਸਿੱਧਾ ਹੀ ਆ ਗਿਆ। ਆ ਕੇ ਲੋਕਾਂ ਨੇ ਉਹਦੇ ਕਫਨ ਨੂੰ ਖੋਲ੍ਹਿਆ, ਜਿਹੜੇ ਬੰਨੇ ਹੋਏ ਸੀ ਨਾ, ਲੋਕਾਂ ਨੇ ਉਹਦੇ ਕਫਨ ਨੂੰ ਕਫਨ ਨੂੰ ਖੋਲ੍ਹ ਖੋਲ੍ਹ ਦਿੱਤਾ। ਪ੍ਰਭੂ ਯਿਸੂ ਮਸੀਹ ਆਵਾਜ਼ ਵਿੱਚ ਇੰਨੀ ਸਮਰੱਥ ਹੈ, ਪ੍ਰਭੂ ਯਿਸੂ ਮਸੀਹ ਅੱਖਾਂ ਵਿੱਚ ਇੰਨੀ ਸਮਰੱਥ ਹੈ। ਸੋ ਪ੍ਰਭੂ ਨੇ ਕਿਹਾ ਇਹ ਕਿਹੜੀ ਗੱਲ ਕਰਦੇ ਆ, ਨਹੀਂ ਹੋ ਸਕਦਾ। ਹੋ ਸਕਦਾ ਆ, ਪਰ ਉਦੋਂ ਜੇਕਰ ਤੁਸੀਂ ਵਿਸ਼ਵਾਸ ਕਰਦੇ ਆ। ਤਾਂ ਉਸ ਤੋਂ ਅੱਗੇ ਪੜਾਂਗੇ। ਹਾਂਜੀ,
ਉਸੇ ਵੇਲੇ ਉਸ ਬਾਲਕ ਦਾ ਪਿਤਾ ਉੱਚੀ ਆਵਾਜ਼ ਨਾਲ ਕਹਿਣ ਲੱਗਾ, ਮੈਂ ਵਿਸ਼ਵਾਸ ਕਰਦਾ ਹਾਂ, ਤੁਸੀਂ ਮੇਰੇ ਅਵਿਸ਼ਵਾਸ ਦਾ ਹੱਲ ਕਰੋ।
ਹੂੰ ਹੂੰ ਪੜ੍ਹੀਏ ਅੱਗੇ।
ਜਦੋਂ ਯਿਸੂ ਨੇ ਵੇਖਿਆ ਕਿ ਲੋਕ ਦੌੜ ਕੇ ਇਕੱਠੇ ਹੁੰਦੇ ਜਾਂਦੇ ਹਨ, ਤਦ ਉਹਨੇ ਅਸ਼ੁੱਧ ਆਤਮਾ ਨੂੰ ਝਿੜਕਿਆ ਅਤੇ ਉਸ ਨੂੰ ਕਿਹਾ, ਹੇ ਗੂੰਗੀ ਬੋਲੀ ਆਤਮਾ, ਮੈਂ ਤੈਨੂੰ ਹੁਕਮ ਦਿੰਦਾ ਹਾਂ ਜੋ ਇਸ ਵਿੱਚੋਂ ਨਿਕਲ ਜਾ।
ਹੂੰ ਆਮੀਨ, ਬੋਲੋ ਹਾਲੇਲੂਇਆ।
ਪ੍ਰਭੂ ਯਿਸੂ ਮਸੀਹ ਨੇ ਉਸ ਜਗ੍ਹਾ ਤੇ ਕੁਛ ਵੀ ਨਹੀਂ ਕਿਹਾ, ਇੱਕੋ ਗੱਲ ਕਹੀ ਆ। ਕਿਹਨੂੰ ਕਹੀ ਆ? ਹਨਾ, ਉਸ ਆਤਮਾ ਜਿਹੜੀ ਆਤਮਾ ਉਹਦੇ ਅੰਦਰ ਬੈਠੀ ਹੋਈ ਸੀ। ਪਰ ਉਹਨੇ ਕਿਹਾ, ਹੇ ਗੁੰਗੀ ਆਤਮਾ, ਮੈਂ ਤੈਨੂੰ ਕਹਿਣਾ ਇਹਦੇ ਵਿੱਚੋਂ ਨਿਕਲ ਜਾ। ਬੋਲੋ ਹਾਲੇਲੂਇਆ। ਪ੍ਰਭੂ ਨੇ ਆਪਣਾ ਸ਼ਬਦ ਹੀ ਉਚਾਰਿਆ ਉਸ ਜਗ੍ਹਾ ਦੇ ਉੱਤੇ, ਹੇ ਗੁੰਗੀ ਆਤਮਾ ਇਹਦੇ ਵਿੱਚੋਂ, ਜਿੱਦਾਂ ਲਾਜ਼ਰ ਬਾਹਰ ਆ ਗਿਆ ਸੀਗਾ, ਉਹਦਾ ਗੁੰਗੀ ਆਤਮਾ ਉਹਦੇ ਵਿੱਚੋਂ ਨਿਕਲ ਕੇ ਬਾਹਰ ਚਲੀ ਗਈ, ਅਲੱਗ ਹੋ ਗਈ। ਪੜ੍ਹਾਂਗੇ ਇਸ ਤੋਂ ਅਗਲੇ ਹਿੱਸੇ ਨੂੰ, ਖਤਮ ਕਰਾਂਗੇ ਇਸ ਹਿੱਸੇ ਨੂੰ ਅਸੀਂ।
ਅਤੇ ਫੇਰ ਕਦੇ ਇਸ ਵਿੱਚ ਨਾ ਵੜੀ।
ਹਾਂ, ਇਹ ਵੀ ਕਿਹਾ ਕਿ ਫਿਰ ਕਦੇ ਮੁੜ ਕੇ ਇਹਦੇ ਵਿੱਚ ਵੜੀ ਨਾ, ਇਹਦੇ ਵਿੱਚ ਨਾ ਮੁੜ ਕੇ ਵੜੀਂ, ਕਿਉਂਕਿ ਹੁਣ ਇਹਨਾਂ ਨੇ ਕੀ ਕਰ ਲਿਆ?
ਨਾ।
ਇਹਨਾਂ ਨੇ ਵਿਸ਼ਵਾਸ ਕਰ ਲਿਆ, ਇਹਨਾਂ ਨੇ ਪ੍ਰਤੀਤ ਕਰ ਲਈ ਆ, ਇਸ ਕਰਕੇ ਮੁੜ ਕੇ ਇਹਦੇ ਵਿੱਚ ਕਦੇ ਵੀ ਵੜੀਂ ਵੜੀਂ ਨਾ। ਸਤਾਈ ਆਇਤ ਪੜ੍ਹ ਦਿਓ ਆਖਰ।
ਪਰ ਯਿਸੂ ਨੇ ਉਹਦਾ ਹੱਥ ਫੜ ਕੇ ਉਹਨੂੰ ਉਠਾ ਲਿਆ ਅਤੇ ਉਹ ਉੱਠ ਖੜਾ ਹੋਇਆ।
ਹੂੰ ਹੂੰ ਬੋਲੋ ਹਾਲੇਲੂਇਆ। ਤੇ ਪ੍ਰਭੂ ਨੇ ਉਹਦਾ ਹੱਥ ਫੜ ਕੇ ਉਹਨੂੰ ਕੀ ਕੀਤਾ? ਗਿਰਤੋਂ ਕੋ ਕਰਤਾ ਖੜਾ ਪਿਆਰਾ ਯਿਸੂ ਮੇਰਾ। ਜਿਹੜੇ ਡਿੱਗਦੇ ਢਹਿੰਦੇ ਆ ਉਹਨਾਂ ਨੂੰ ਪ੍ਰਭੂ ਯਿਸੂ ਨੂੰ ਉਠਾ ਕੇ ਉਠਾ ਕੇ ਖੜਿਆ ਕਰਦਾ ਆ। ਤੇ ਪ੍ਰਭੂ ਨੇ ਕਿਹਾ, ਹੇ ਗੁੰਗੀ ਆਤਮਾ ਇਹਦੇ ਵਿੱਚੋਂ, ਇਹ ਜਿਹੜੀ ਗੁੰਗੀ ਆਤਮਾ ਇਹਦੇ ਵਿੱਚ ਬੈਠੀ ਸੀ ਇਹਨੂੰ ਤੰਗ ਬਹੁਤ ਕਰਦੀ ਸੀ। ਆਪਾਂ ਪੜ੍ਹ ਕੇ ਆਏ ਨਾ, ਕੀ ਕਰਦੀ ਸੀਗੀ? ਉਹਨੂੰ ਮਰੋੜਦੀ ਸੀਗੀ, ਹੈ ਨਾ, ਤੇ ਉਹ ਉਹਦੇ ਮੂੰਹ ਚੋਂ ਝੱਗ ਨਿਕਲਦੀ ਸੀਗੀ, ਉਹ ਦੰਦ ਪੀਂਹਦਾ ਹੁੰਦਾ ਸੀਗਾ ਔਰ ਉਹ ਧਰਤੀ ਉੱਤੇ ਡਿੱਗ ਪੈਂਦਾ ਹੁੰਦਾ ਸੀਗਾ, ਤੇ ਉਹਨੂੰ ਕਦੀ ਇਹ ਆਤਮਾ ਕਦੀ ਪਾਣੀ ਵਿੱਚ ਸੁੱਟ ਦਿੰਦੀ, ਕਦੀ ਅੱਗ ਵਿੱਚ ਸੁੱਟ ਦਿੰਦੀ, ਇੰਨਾ ਦੁੱਖ ਦਿੰਦੀ ਹੁੰਦੀ ਸੀਗੀ। ਪਰ ਪ੍ਰਭੂ ਨੇ ਆਪਣੇ ਸਿਰਫ ਸ਼ਬਦ ਹੀ ਬੋਲਿਆ, ਹੇ ਗੁੰਗੀ ਆਤਮਾ ਇਹਦੇ ਵਿੱਚੋਂ, ਹੇ ਗੁੰਗੀ ਆਤਮਾ ਇਹਦੇ ਵਿੱਚੋਂ। ਇਹ ਸ਼ਬਦ ਸ਼ਕਤੀ ਸਾਨੂੰ ਵੀ ਪਰਮੇਸ਼ਰ ਨੇ ਦਿੱਤੀ ਹੋਈ ਹੈ ਨਾ। ਅਸੀਂ ਵੀ ਜਿਹਦੇ ਵਾਸਤੇ ਸ਼ਬਦ ਬੋਲਣੇ ਆ, ਈਮਾਨ ਦੇ ਨਾਲ ਸ਼ਬਦ ਬੋਲਣੇ ਆ, ਤੇ ਉਹਦੀ ਜ਼ਿੰਦਗੀ ਵਿੱਚ ਕੰਮ ਕੰਮ ਹੋ ਜਾਵੇਗਾ। ਇੱਕ ਆਇਤ ਅਸੀਂ ਪੜਾਂਗੇ ਪ੍ਰਕਾਸ਼ ਦੀ ਪੋਥੀ ਦੇ ਵਿੱਚੋਂ, ਬਾਈਬਲ ਦੀ ਆਖਰੀ ਕਿਤਾਬ ਹੈ Revelation, last book of New Testament, Revelation, ਪ੍ਰਕਾਸ਼ ਦੀ ਪੋਥੀ ਉੱਨੀ ਬਾਬ, chapter nineteen, verse eleven to sixteen, chapter nineteen, chapter nineteen verse eleven to sixteen.
ਮੈਂ
ਪ੍ਰਕਾਸ਼ ਦੀ ਪੋਥੀ ਉੱਨੀ ਬਾਬ ਉਹਦੀ ਗਿਆਰਾਂ ਤੋਂ ਸੋਲਾਂ ਆਇਤ ਅਸੀਂ ਪੜਾਂਗੇ।
ਮੈਂ ਆਕਾਸ਼ ਨੂੰ ਖੋਲ੍ਹਿਆ ਹੋਇਆ ਡਿੱਠਾ, ਤਾਂ ਕਿ ਵੇਖਦਾ ਹਾਂ ਭਈ ਇੱਕ ਨੁਕਰਾ ਘੋੜਾ ਘੋੜਾ ਹੈ ਅਤੇ ਉਹਦਾ ਸਵਾਰ ਵਫ਼ਾਦਾਰ ਅਤੇ ਸੱਚਾ ਸਜਾਉਂਦਾ ਹੈ ਅਤੇ ਉਹ ਧਰਮ ਨਾਲ ਨਿਆਉ ਅਤੇ ਯੁੱਧ ਕਰਦਾ ਹੈ।
ਹੂੰ ਹੂੰ ਧਰਮ ਨਾਲ ਨਿਆਂ ਕਰਦਾ ਤੇ ਯੁੱਧ ਕਰਦਾ ਆ, ਉਹ ਵਫਾਦਾਰ ਸੱਚਾ ਆ। ਪ੍ਰਭੂ ਯਿਸੂ ਮਸੀਹ ਦੇ ਬਾਰੇ ਗੱਲ ਹੋ ਰਹੀ। ਹਾਂਜੀ,
ਉਹਦੀਆਂ ਅੱਖੀਆਂ ਅੱਗ ਦੀ ਲਾਟ ਹਨ
ਹੂੰ ਹਾਂ, ਉਹਦੀਆਂ ਅੱਖੀਆਂ ਕਿੱਦਾਂ ਆ? ਅੱਗ ਦੀ ਲਾਟ ਦੇ ਵਾਂਗਰ ਆ। ਹਾਂਜੀ, ਪੜਾਂਗੇ।
ਅਤੇ ਉਹਦੇ ਸਿਰ ਉੱਤੇ ਬਹੁਤ ਸਾਰੇ ਮੁਕਟ ਹਨ
ਹੂੰ ਉਹਦੇ ਸਿਰ ਤੇ ਬਹੁਤ ਸਾਰੇ ਮੁਕਟ ਆ, ਮਹਿਮਾ ਦਾ ਮੁਕਟ ਆ, ਸਮਰਥ ਦਾ ਮੁਕਟ। ਹਾਂਜੀ, ਪੜਾਂਗੇ।
ਅਤੇ ਉਹਦਾ ਇੱਕ ਨਾਮ ਲਿਖਿਆ ਹੋਇਆ ਹੈ ਜਿਹਨੂੰ ਉਹਦੇ ਬਿਨਾਂ ਹੋਰ ਕੋਈ ਨਹੀਂ ਜਾਣਦਾ।
ਹੂੰ ਉਹਦਾ ਇੱਕ ਨਾਮ ਵੀ ਲਿਖਿਆ ਹੋਇਆ ਜਿਹਨੂੰ ਉਹਦੇ ਬਿਨਾਂ ਹੋਰ ਕੋਈ ਜਾਣਦਾ ਜਾਣਦਾ ਨਹੀਂ। ਅਸੀਂ ਬਹੁਤ ਸਾਰੇ ਨਾਮ ਪੁਕਾਰਦੇ ਹਾਂ ਪਰ ਉਹ ਨਾਮ ਕਿਸੇ ਨੂੰ ਪਤਾ ਨਹੀਂ। ਪੜਾਂਗੇ। ਹਾਂਜੀ,
ਅਤੇ ਉਹ ਇੱਕ।
ਇੱਕ ਬਸਤਰ ਲਹੂ ਨਾਲ ਛਿੜਕਿਆ ਹੋਇਆ ਪਹਿਨੇ ਹੋਏ ਹੈ ਅਤੇ ਉਹਦਾ ਨਾਮ ਪਰਮੇਸ਼ਰ ਦਾ ਸ਼ਬਦ ਅਖਵਾਉਂਦਾ ਹੈ।
ਹੂੰ ਹਾਂ, ਬੋਲੋ ਹਾਲੇਲੂਇਆ। ਉਹਦਾ ਨਾਮ ਕੀ ਅਖਵਾਉਂਦਾ ਆ? ਪਰਮੇਸ਼ਵਰ ਦਾ ਸ਼ਬਦ। ਉਹਦਾ ਨਾਮ ਕੀ ਅਖਵਾਉਂਦਾ ਆ?
ਪਰਮੇਸ਼ਰ ਦਾ ਸ਼ਬਦ।
ਸ਼ਬਦ। ਅੰਗਰੇਜ਼ੀ ਕੀ ਲਿਖਿਆ? Rina, you can read uh, uh, verse uh, thirteen.
Word of God, word of
Hmm? You can read, Rina?
Verse thirteen.
thirteen, yeah. Chapter nineteen, verse thirteen.
Little bit.
Sorry.
This one.
It's very small.
Hmm, okay. The word of God, ਹਾਂ ਲਿਖਿਆ ਹੈ word of God, ਪਰਮੇਸ਼ਰ ਦਾ ਸ਼ਬਦ ਲਿਖਿਆ ਆ। ਉਹ ਪਰਮੇਸ਼ਰ ਸ਼ਬਦ ਕੌਣ ਹੈ ਭਲਾ? ਪ੍ਰਭੂ ਯੀਸ਼ੂ ਮਸੀਹ। ਬੋਲੋ ਹਾਲੇਲੂਇਆ।
Hallelujah.
ਉਹ ਸ਼ਬਦ ਕੌਣ ਆ? ਪ੍ਰਭੂ ਯੀਸ਼ੂ ਮਸੀਹ। ਉਹ ਨਾਮ ਕੌਣ ਆ? ਪ੍ਰਭੂ ਯੀਸ਼ੂ ਮਸੀਹ। ਵਰਡ ਆਫ ਗੋਡ, ਪਰਮੇਸ਼ਰ ਦਾ ਸ਼ਬਦ। ਆਪਣੇ ਮੈਸੇਜ ਦਾ ਨਾਮ ਵੀ ਇਹੋ ਹੀ ਆ, ਵਰਡ ਆਫ ਗੋਡ, ਯਾਨੀ ਕਿ Word Power, Word Power, ਸ਼ਬਦ ਦੀ ਸ਼ਕਤੀ ਜਿਹੜੀ ਆ ਉਹ ਅਸੀਂ ਹਿੱਸਾ ਰੱਖਿਆ। ਤੇ ਉਹ ਕੌਣ ਹੈ ਭਲਾ? ਉਹ ਯਿਸੂ ਮਸੀਹ ਆ। ਬੋਲੋ ਹਾਲੇਲੂਇਆ। ਇਹ ਨਾਮ ਕੋਈ ਨਹੀਂ ਜਾਣਦਾ, ਪਰ ਇਹ ਨਾਮ ਕੌਣ ਜਾਣਦੇ ਆ? ਇਮਾਨਦਾਰ ਲੋਕ, ਅਸੀਂ ਜਾਣਦੇ ਆ। ਇਹ ਨਾਮ ਜਿਹੜਾ ਆ ਸ਼ਬਦ ਸ਼ਕਤੀ ਆ, Word Power ਆ, ਔਰ ਪਰਮੇਸ਼ਰ ਦਾ ਸ਼ਬਦ ਆ ਉਹ, ਜਿਹੜਾ ਸ਼ਬਦ ਸਾਡੇ ਅੰਦਰ ਕਾਰਜ ਕਰਦਾ ਪਿਆ। ਆਓ ਅਸੀਂ ਇੱਕ ਹੋਰ ਆਇਤ ਪੜਾਂਗੇ, ਆਖਰੀ ਆਇਤ, ਉਸ ਤੋਂ ਬਾਅਦ ਅਸੀਂ ਦੁਆ ਕਰਾਂਗੇ, ਸਾਡਾ ਟਾਈਮ ਹੋ ਚੁੱਕਾ ਹੈ। ਯਾਕੂਬ ਦਾ ਖੱਤ, ਜੋਬ ਚੈਪਟਰ ਥ੍ਰੀ ਵਰਸ ਗਿਆਰਾਂ। ਯਾਕੂਬ ਦਾ ਖੱਤ ਤਿੰਨ ਬਾਬ ਉਸ ਦੀ ਗਿਆਰਾਂ ਆਇਤ ਅਸੀਂ ਪੜਾਂਗੇ।
ਭਲਾ ਸੋਮੇ ਦੇ ਇੱਕ ਮੂੰਹ ਤੋਂ ਕਦੇ ਮਿੱਠਾ ਅਤੇ ਖਾਰਾ ਪਾਣੀ ਵੀ ਨਿਕਲਦਾ ਹੈ?
ਹੂੰ
ਹੇ ਮੇਰੇ ਭਰਾਵੋ, ਕੀ ਇਹ ਹੋ ਸਕਦਾ ਹੈ ਜੋ ਹਜੀਰ ਦੇ ਬੂਟੇ ਨੂੰ ਜੈਤੂਨ ਦਾ ਫਲ ਅਥਵਾ ਅੰਗੂਰੀ ਵੇਲ ਨੂੰ ਹਜੀਰ ਲੱਗੇ?
ਹੂੰ
ਖਾਰੇ ਪਾਣੀ ਵਿੱਚੋਂ ਵੀ ਮਿੱਠਾ ਪਾਣੀ ਨਹੀਂ ਨਿਕਲਦਾ ਹੈ।
ਬਸ ਇਸ ਤੋਂ ਇਲਾਵਾ ਅਸੀਂ ਇੱਕ ਜਿਹੜਾ ਅਗਲੇ ਚੈਪਟਰ ਚੈਪਟਰ ਚਾਰ ਆ ਉਹਦੀ ਗਿਆਰਾਂ ਪੜਾਂਗੇ, ਗਲਤ ਲਿਖਿਆ ਗਿਆ।
ਹੇ ਭਰਾਵੋ, ਇੱਕ ਦੂਏ ਦੇ ਵਿਰੁੱਧ ਨਾ ਬੋਲੋ।
ਹੂੰ ਹਾਂ, ਹੇ ਭਰਾਵੋ ਇੱਕ ਦੂਏ ਦੇ ਵਿਰੁੱਧ ਨਾ ਬੋਲੋ, ਕਿਉਂਕਿ ਇੱਕ ਦੂਏ ਦੇ ਅਸੀਂ ਵਿਰੁੱਧ ਬੋਲਾਂਗੇ ਤੇ ਇਹ ਪਰਮੇਸ਼ਰ ਨੂੰ ਪਸੰਦ ਪਸੰਦ ਨਹੀਂ। ਇੱਕ ਦੂਏ ਦੇ ਵਿਰੁੱਧ ਜਿਹੜਾ ਸਾਨੂੰ ਬੋਲਣਾ ਨਹੀਂ ਚਾਹੀਦਾ। ਸੋ ਅਸੀਂ ਕੈਸਾ ਬੋਲਣਾ ਸੀ ਪੜ੍ਹ ਕੇ ਆਏ ਹਾਂ ਕਿ ਸਾਨੂੰ ਜਿਹੜਾ ਮਿੱਠਾ ਬੋਲਣਾ ਚਾਹੀਦਾ ਆ। ਜਿਵੇਂ ਅਸੀਂ ਗੀਤ ਵੀ ਗਾਇਆ ਸੀਗਾ, ਮਿੱਠਾ ਨਾਮ ਯਹੋਵਾ ਦਾ। ਜੇ ਯਹੋਵਾ ਦਾ ਨਾਮ ਮਿੱਠਾ ਆ, ਜੇਕਰ ਯਹੋਵਾ ਸਾਡੇ ਅੰਦਰ ਆ ਤੇ ਸਾਡੀਆਂ ਗੱਲਾਂ ਵੀ ਮਿੱਠੀਆਂ ਨਿਕਲਣੀਆਂ ਨਿਕਲਣੀਆਂ ਚਾਹੀਦੀਆਂ। ਦੁਬਾਰਾ ਫਿਰ ਪੜਾਂਗੇ ਗਿਆਰਾਂ ਆਇਤ ਨੂੰ।
ਹੇ ਭਰਾਵੋ, ਇੱਕ ਦੂਜੇ ਦੇ ਵਿਰੁੱਧ ਨਾ ਬੋਲੋ।
ਹੇ ਭਰਾਵੋ ਇੱਕ ਦੂਜੇ ਦੇ ਵਿਰੁੱਧ ਨਾ ਬੋਲੋ।
ਜੋ ਕੋਈ ਭਰਾ ਦੇ ਵਿਰੁੱਧ ਬੋਲਦਾ ਹੈ ਅਥਵਾ ਆਪਣੇ ਭਰਾ ਉੱਤੇ ਦੋਸ਼ ਲਾਉਂਦਾ ਹੈ,
ਹੂੰ ਹਾਂ, ਜਿਹੜਾ ਆਪਣੇ ਭਰਾ ਦੇ ਵਿਰੁੱਧ ਬੋਲਦਾ ਆ ਤੇ ਸਮਝ ਆਪਣੇ ਭਰਾ ਉੱਤੇ ਕੀ ਕਰਦਾ ਉਹ? ਦੋਸ਼ ਲਾਉਂਦਾ ਆ। ਅਥਵਾ ਹਾਂ
ਸੋ ਸ਼ਰ੍ਹਾ ਦੇ ਵਿਰੁੱਧ ਬੋਲਦਾ ਹੈ
ਹਾਂ ਉਹ ਸ਼ਰ੍ਹਾ ਦੇ ਵਿਰੁੱਧ ਬੋਲਦਾ ਆ
ਅਤੇ ਉਹ ਸ਼ਰ੍ਹਾ ਉੱਤੇ ਦੋਸ਼ ਲਾਉਂਦਾ ਹੈ।
ਅਤੇ ਉਹ ਸ਼ਰ੍ਹਾ ਉੱਤੇ ਕੀ ਕਰਦਾ?
ਦੋਸ਼ ਲਾਉਂਦਾ।
ਸ਼ਰ੍ਹਾ ਪਤਾ ਕੀ ਹੈ? ਪਰਮੇਸ਼ਰ ਦੀ ਵਿਵਸਥਾ। ਸ਼ਰ੍ਹਾ ਮਤਲਬ ਪਰਮੇਸ਼ਰ ਦੀ ਵਿਵਸਥਾ। ਜਿਹੜਾ ਆਪਣੇ ਭਰਾ ਦੇ ਖਿਲਾਫ ਬੋਲਦਾ, ਸਮਝੋ ਉਹ ਪਰਮੇਸ਼ਰ ਦੀ ਵਿਵਸਥਾ ਦੇ ਖਿਲਾਫ ਬੋਲਦਾ, ਪਰਮੇਸ਼ਰ ਦੇ ਵਚਨ ਦੇ ਖਿਲਾਫ ਬੋਲਦਾ। ਤੇ ਵਚਨ ਕੌਣ ਆ? ਪਰਮੇਸ਼ਰ ਹੈ।
ਵਚਨ ਕੌਣ ਆ? ਯੀਸ਼ੂ ਮਸੀਹ ਆ। ਇਹਦਾ ਮਤਲਬ ਜਿਹੜਾ ਆਪਣੇ ਭਰਾ ਦੇ ਵਿਰੁੱਧ ਬੋਲਦਾ ਆ, ਉਹ ਕਿਹਦੇ ਵਿਰੁੱਧ ਬੋਲਦਾ?
ਪਰਮੇਸ਼ਵਰ।
ਦੇਖੋ ਕਿੱਦਾਂ ਪਰਮੇਸ਼ਰ ਦਾ ਵਚਨ ਸਾਨੂੰ ਕਿਸ ਪਾਸੇ ਲੈ ਕੇ ਆ ਕੇ ਆਇਆ ਸਾਨੂੰ ਸਿਖਾਉਣ ਦੇ ਵਾਸਤੇ। ਅਗਰ ਮੈਂ ਆਪਣੇ ਭਰਾ ਦੇ ਖਿਲਾਫ ਬੋਲਦਾ ਤਾਂ ਮੈਂ ਕਿਹਦੇ ਖਿਲਾਫ ਬੋਲਦਾ ਸਮਝੋ?
ਪਰਮੇਸ਼ਵਰ।
ਵਿਵਸਥਾ ਦੇ ਖਿਲਾਫ। ਵਿਵਸਥਾ ਦਾ ਮਤਲਬ ਪਰਮੇਸ਼ਵਰ, ਵਿਵਸਥਾ ਦਾ ਮਤਲਬ ਪ੍ਰਭੂ ਯਿਸੂ ਮਸੀਹ। ਇਸ ਕਰਕੇ ਅਸੀਂ ਆਪਣੇ ਭਰਾ ਦੇ ਕਦੇ ਵੀ ਵਿਰੁੱਧ ਕੁਛ ਬੋਲਣਾ, ਮੈਂ ਤਾਂ ਕਹਿੰਦਾ ਜਿਹੜੀ ਅਸੀਂ ਗੱਲ ਕਹਿਣੀ ਆ ਆਪਣੇ ਭਰਾ ਨੂੰ, ਉਹਦੇ ਵਿਰੋਧ ਵਿੱਚ ਨਾ ਕਹੀਏ, ਉਹਦੇ ਵਿਰੁੱਧ ਹੋ ਕੇ ਨਾ ਕਹੀਏ, ਉਹਨੂੰ ਬਿਠਾ ਕੇ ਉਹਦੇ ਸਾਹਮਣੇ ਸਾਹਮਣੇ ਅਸੀਂ ਗੱਲ ਉਹਨੂੰ ਕਹਿ ਸਕਦੇ ਹਾਂ ਕਿ ਆਹ ਗੱਲ ਜਿਹੜੀ ਆ ਸਾਨੂੰ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰਨੀ ਕਰਨੀ ਚਾਹੀਦੀ ਹੈ। ਅੱਗੇ ਉਹ ਮੰਨੇ ਨਾ ਮੰਨੇ ਉਹਦੀ ਮਰਜ਼ੀ ਹੈ, ਪਰ ਅਸੀਂ ਪਰਮੇਸ਼ਰ ਦੇ ਸਾਹਮਣੇ ਕੀ ਹੋਵਾਂਗੇ? ਸੱਚੇ ਠਹਿਰਾਂਗੇ, ਹੈ ਨਾ। ਸੋ ਲਿਖਿਆ ਜੇਕਰ ਭਰਾ ਆਪਣੇ ਭਰਾ ਦੇ ਵਿਰੁੱਧ ਬੋਲਦਾ ਆ ਤੇ ਉਹ ਸ਼ਰ੍ਹਾ ਦੇ ਵਿਰੁੱਧ ਬੋਲਦਾ। ਜੇਕਰ ਭਰਾ ਆਪਣੇ ਭਰਾ ਦੇ ਵਿਰੁੱਧ ਬੋਲਦਾ ਆ ਤੇ ਉਹ ਪਰਮੇਸ਼ਰ ਦੇ ਵਿਰੁੱਧ ਬੋਲਦਾ। ਜੇ ਭਰਾ ਆਪਣੇ ਭਰਾ ਦੇ ਵਿਰੁੱਧ ਬੋਲਦਾ ਤੇ ਪ੍ਰਭੂ ਯੀਸ਼ੂ ਮਸੀਹ ਦੇ ਵਿਰੁੱਧ ਉਹ ਬੋਲਦਾ। ਇਸ ਕਰਕੇ ਸਾਡਾ ਬੋਲਣਾ ਜਿਹੜਾ ਆ ਉਹ ਭਰਾ ਦੇ ਵਿਰੁੱਧ ਹੋਣਾ ਨਹੀਂ ਚਾਹੀਦਾ, ਪਰਮੇਸ਼ਰ ਦੇ ਵਿਰੁੱਧ ਹੋਣਾ ਨਹੀਂ ਚਾਹੀਦਾ। ਚੰਗੇ ਖਜ਼ਾਨੇ ਵਿੱਚੋਂ, ਕਲਾਮ 'ਚ ਕੀ ਲਿਖਿਆ? ਜਿਹਦੇ ਕੋਲ ਚੰਗਾ ਖਜ਼ਾਨਾ ਹੈ ਤੇ ਉਹ ਆਪਣੇ ਚੰਗੇ ਖਜ਼ਾਨੇ 'ਚ ਚੰਗੀਆਂ ਗੱਲਾਂ ਕੱਢਦਾ। ਜਿਹਦੇ ਅੰਦਰ ਬੁਰਾ ਖਜ਼ਾਨਾ ਆ, ਬੁਰਾਈ ਭਰੀ ਹੋਈ, ਤਾਂ ਆਪਣੇ ਬੁਰੇ ਖਜ਼ਾਨੇ 'ਚ ਕੀ ਕਰਦਾ? ਫਿਰ ਬੁਰੀਆਂ ਗੱਲਾਂ ਬੁਰੀਆਂ ਗੱਲਾਂ ਕਰਦਾ। ਸੋ ਪਰਮੇਸ਼ਰ ਸਾਨੂੰ ਬੜੀ ਤੌਫੀਕ ਦੇਵੇ, ਤੁਹਾਨੂੰ ਖੁਦਾਵੰਦ ਬੜੀ ਬਰਕਤ ਦੇਵੇ। ਸੋ ਖੁਦਾਵੰਦ ਦਾ ਸ਼ਬਦ ਜਿਹੜਾ ਆ ਉਹ ਪਾਵਰ ਆ, ਉਹਦੇ ਵਿੱਚ ਪਾਵਰ ਸ਼ਕਤੀ ਹੈ, ਤੇ ਉਹ ਸ਼ਬਦ ਜਿਹੜੇ ਸਾਡੇ ਅੰਦਰ ਕਾਰਜ ਕਰਦੇ ਆ। ਸੋ ਅਸੀਂ ਇਹਨਾਂ ਸ਼ਬਦਾਂ ਦੇ ਦੁਆਰਾ ਕਿਸੇ ਨੂੰ ਆਸ਼ੀਸ਼ ਦੇਣੀ ਆ, ਬਲੈਸ ਕਰਨਾ ਆ, ਬਰਕਤ ਦੇਣੀ ਆ, ਕਿ ਸਾਡੇ ਸ਼ਬਦ ਜਿਹੜੇ ਆ ਉਹ ਅੱਛੇ ਸ਼ਬਦ ਹੋਣੇ ਚਾਹੀਦੇ ਆ। ਸਾਡਾ ਬੋਲਣਾ ਚੰਗਾ ਹੋਵੇ ਜਿਹੜਾ ਪਰਮੇਸ਼ਰ ਨੂੰ ਭਾਵੇ, ਸਾਡਾ ਬੋਲਣਾ ਚੰਗਾ ਹੋਵੇ ਜਿਹੜਾ ਪਰਮੇਸ਼ਰ ਨੂੰ ਚੰਗਾ ਲੱਗੇ। ਸੋ ਖੁਦਾਵੰਦ ਤੁਹਾਨੂੰ ਬੜੀ ਤੌਫੀਕ ਦੇਵੇ। ਤੁਸੀਂ ਬੜੀ ਰੀਝ ਦੇ ਨਾਲ, ਬੜੇ ਲਗਨ ਦੇ ਨਾਲ, ਬੜੀ ਮੁਹੱਬਤ ਨਾਲ ਤੁਸੀਂ ਪਰਮੇਸ਼ਰ ਦੇ ਵਚਨਾਂ ਨੂੰ ਸੁਣਿਆ ਆ, ਪਰਮੇਸ਼ਰ ਨੇ ਚੀਜ਼ ਨੂੰ ਵੇਖ ਲਿਆ। ਸੋ ਜਿਵੇਂ ਤੁਸੀਂ ਪਰਮੇਸ਼ਰ ਦਾ ਵਚਨ ਸੁਣਿਆ ਆ, ਇਹ ਪਰਮੇਸ਼ਰ ਦਾ ਵਚਨ ਤੁਹਾਡੇ ਹਿਰਦੇ ਅੰਦਰ ਵਾਸ ਕਰੇ। ਕੋਈ ਵੀ ਸ਼ੈਤਾਨ ਦੀ ਸ਼ਕਤੀ ਇਹਨਾਂ ਸ਼ਬਦਾਂ ਨੂੰ ਚੁਰਾ ਕੇ ਨਾ ਲੈ ਜਾਵੇ, ਔਰ ਕੋਈ ਵੀ ਸ਼ੈਤਾਨ ਦੀ ਤਾਕਤ ਇਹਨਾਂ ਸ਼ਬਦਾਂ ਨੂੰ ਤੁਹਾਡੇ ਕੋਲੋਂ ਖੋਹ ਕੇ ਨਾ ਲੈ ਜਾਵੇ, ਬਲਕਿ ਇਹ ਸ਼ਬਦ ਤੁਹਾਡੇ ਅੰਦਰ ਠਹਿਰਨ, ਤੁਹਾਡੇ ਅੰਦਰ ਮਿਠਾਸ ਭਰਨ, ਤੁਹਾਡੇ ਅੰਦਰ ਬਰਕਤ ਭਰਨ, ਤਾਂ ਕਿ ਪਰਮੇਸ਼ਰ ਦੇ ਨਾਮ ਦੀ ਵਡਿਆਈ ਹੋਵੇ। ਸਭ ਨੂੰ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ।